ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਦੋ ਰਾਏਪੁਰ ਹੈ ਜਿਹੜਾ ਅਜਨਾਲੇ ਦੇ ਵਿੱਚ, ਇੱਕ ਅਜਨਾਲੇ ਤੋਂ 6-7 ਕਿਲੋਮੀਟਰ ਦੂਰ ਹੈ ਤੇ ਇੱਕ ਅਜਨਾਲੇ ਦੇ ਬਿਲਕੁਲ ਨਾਲ ਹੀ ਆ। ਅੱਜ ਆਪਾਂ ਸਰਪੰਚ ਸਾਹਿਬ ਉਹਨਾਂ ਕੋਲ ਆਏ ਹਾਂ, ਜਿਹੜਾ ਬਿਲਕੁਲ ਅਜਨਾਲੇ ਦੇ ਲਾਗੇ ਹੀ ਆ ਰਾਏਪੁਰ ਪਿੰਡ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਆ ਬਿਲਕੁਲ ਸਜਰ ਸੂਈ ਗਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ।
ਪਿਓਰ ਜਰਸੀ ਜੇ ਵੇਲੇ।
ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਆ ਜਿਹੜੀ ਸੂਈ ਸਵਾਈ ਜਰਸੀ ਆ, ਇਹਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਤੇ ਬਾਕੀ ਇੱਥੇ ਵੇਖ ਚਾ ਕੇ ਖੜਿਆ ਕਰੋ, ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
98778 82776।
ਠੀਕ ਹੈ, ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਹਾਂਜੀ। ਸਾਨੂੰ ਪਰ ਬਾਜ਼ਾਰ ਹੀ ਗਰਮ ਹੋਇਆ ਸੀ, ਉਲਟ ਪੁਲਟ ਹੀ ਆ, ਕੋਈ ਲੈਂਦੇ ਹੀ ਨਾ, ਉੱਦਾਂ ਵੀਡੀਓ ਮੰਗਾ ਲੈਂਦੇ, ਉੱਦਾਂ ਹੀ ਫਿਰ ਲੈ ਜਾਂਦੇ ਰਹੇ। ਕੱਲ੍ਹ ਵੀ ਗਾਵਾਂ ਹੋਰ ਵੀ ਦੋ ਹੈਗੀਆਂ ਸੀ, ਉਹ ਵੀ ਰਾਤੀ ਫਿਰ ਲੈ ਗਏ ਮੰਗਾ ਲਈਆਂ।
ਅੱਛਾ, ਉਸ ਤਰ੍ਹਾਂ ਚਾਰ ਗਾਵਾਂ ਪਾਉਣੀਆਂ ਸੀ ਨਾ ਅੱਜ।
ਹਾਂਜੀ, ਉਹ ਉੱਧਰ ਹੀ ਮੰਗਾ ਲਈਆਂ ਉਹਨਾਂ ਨੇ ਆਪਣੇ ਬਰਨਾਲੇ ਸਾਈਡ 'ਤੇ।
ਅੱਛਾ ਠੀਕ ਹੈ, ਤੇ ਹੁਣ ਦੋ ਰਹਿ ਗਈਆਂ, ਇੱਕ ਤੋਕੜ ਗੱਭਣ ਤੇ ਇੱਕ ਸਜਰ ਸੂਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
98778 82776।
ਠੀਕ ਹੈ, ਤੇ ਪਹਿਲਾਂ ਸਜਰ ਸੂਈ ਜਰਸੀ ਵਿਖਾ ਦਈਏ ਫਿਰ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਜੀ ਸੂਈ ਹੈ, ਨਾੜੂ ਜਿਹੜਾ ਬੱਚੇ ਦਾ ਬਿਲਕੁਲ ਨਾਲ ਹੀ ਆ, ਤਾਜ਼ਾ ਹੀ ਨਾੜੂ ਜਿਹੜਾ ਨਾਲ ਆ।
ਬਾਕੀ ਠੰਡੀ ਠੁੰਡੀ ਹੈ, ਵਿਰਲਾ ਵਰਲਾ ਥਣ ਬੜਾ ਲੱਗਾ ਜੇ, ਮਿਲਾ ਦਿਓ ਆਪ ਤੇ ਚਿਰ ਚਿਰ ਕੇ ਗਿੱਟ ਗਿੱਟ ਤੇ।
ਹਾਂ, ਦੇਖ ਸਕਦੇ ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਆ ਤੇ ਚੰਗੇ ਗੈਪ ਤੇ ਥਣ ਆ।
ਬਾਕੀ ਅਜੇ ਵੀ ਢਿੱਲਾ ਢੁੱਲਾ ਵੇਖੋ, ਚੱਡਾ ਚੁੱਡਾ ਵੀ ਬੜਾ ਸਾਫ ਹੈ ਜੀ।
ਤੇ ਬਾਕੀ ਆਹ ਦੇਖ ਸਕਦੇ ਆ, ਪਿੱਛੋਂ ਤੋਂ ਲੈ ਕੇ ਤੇ ਗਾਂਹ ਤੱਕ ਹਵਾਨਾ ਜਿਹੜਾ ਚੰਗਾ ਆ।
ਵੱਛੀ ਵਿਖਾ ਦਿਓ, ਪਰਸੋਂ ਹੀ ਸੂਈ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਪਰਸੋਂ ਸੂਈ ਹੈ ਰਾਤ।
ਅੱਛਾ, ਅਜੇ ਤੇ ਬੋਲਾ ਹੀ ਹੋਣਾ ਫਿਰ ਤੇ।
ਹਾਂਜੀ, ਬੋਲਾ ਹੀ ਹੈ ਵੱਛੀ, ਬਿਲਕੁਲ ਨਾੜੂ ਗਿੱਲੇ ਦੇ ਬਿਲਕੁਲ।
ਅੱਛਾ, ਮਗਰ ਵੱਛੀ ਆ।
ਹਾਂਜੀ, ਵੱਛੀ ਜਰਸੀ।
ਕਿੰਨਾ ਕੁ ਬੋਲਾ ਜਿਹਦੇ ਕੋਲ?
ਇਹਦੇ ਕੋਲ 12-13 ਕਿਲੋ ਬੋਲਾ ਤਿਆਰ ਹੋ ਗਿਆ ਜੀ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ। ਦੁੱਧ ਤੇ ਹੁਣ ਤੁਹਾਨੂੰ ਮੈਂ ਕਹਾਂ ਵੀ ਵੇਲ ਬੂਲ ਦੀ, ਥਣ ਚੱਡੇ ਦੀ ਬੜੀ ਸਾਫ਼ ਆ, ਮਤਲਬ ਗਰਮੀ ਭਾਵੇਂ ਆ ਵੀ ਆਣੀ, ਫਿਰ ਵੀ ਦੁੱਧ 15-16 ਕਿਲੋ ਤੇ ਆਰਾਮ ਨਾਲ ਪਾ ਦੂਗੀ ਨਾ।
ਅੱਛਾ,
ਵੱਧ ਵੀ ਪਾ ਸਕਦੀ ਲੇਵ ਦੇ ਹਿਸਾਬ ਨਾਲ, ਬਾਕੀ ਜਦੋਂ ਇੰਨਾ ਹੀ ਪਾਈ ਜਾਵੇ ਤੁਹਾਨੂੰ ਪਤਾ ਦੁੱਧ ਫੈਂਟ ਵਾਲਾ ਹੁੰਦਾ ਇਹਦਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਸੋਹਣੀ
ਬਾਕੀ ਹੈਗੀ ਜਰਸੀ ਆ,
ਥੱਲੇ ਥੁੱਲੇ ਦੀ ਵੇਖ ਲਓ, ਪੈ ਫੁੱਟ ਫੁੱਟ ਬਾਹਰ ਆਈ ਹੈ ਕਿਤਾ। ਸਾਰਾ ਲੇਵਾ ਦੁੱਧ ਵਾਲਾ ਕੋਈ ਭਾਵੇਂ ਦੱਸ ਕੋਈ ਭਾਵੇਂ ਕੋਈ ਨਹੀਂ ਦੱਸਦਾ ਲੇਵਾ ਦੁੱਧ ਵਾਲਾ ਸਾਰਾ।
ਬਾਕੀ ਕੱਦ ਇਹਦਾ ਜਰਸੀਆਂ ਵਾਲਾ ਹੀ ਆ, ਜਿੱਡੀਆਂ ਕਿ ਜਰਸੀਆਂ ਹੁੰਦੀਆਂ ਓਡੀ ਕੀ ਆ। ਤੇ ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ। ਜਰਸੀਆਂ ਜਿਸ ਤਰ੍ਹਾਂ ਬਹੁਤੀਆਂ ਉੱਚੀਆਂ ਨਹੀਂ ਹੁੰਦੀਆਂ। ਅੱਜ ਲੈ ਆਓ ਜੀ।
ਇੱਥੇ ਪੰਜ ਬੱਚੇ ਦੇ ਉੱਪਰ ਆ ਰਹੇ
ਬਾਕੀ ਹੈਗੀ ਠੰਡੀ ਸੀਲ ਆ,
ਮਾਂ ਜਿੱਦਾਂ ਬੱਚੇ ਥੱਲੇ ਇੱਥੇ ਤਾਂ ਮਾਰ।
ਗਾਂ ਵੀ ਚੰਗੀ ਆ ਤੇ ਪਛਾਣ ਵੀ ਚੰਗੀ ਆ।
ਕਿੰਨਾ ਕੁ ਫਿਰ ਰੱਖੀ ਇਹਦਾ ਮੁੱਲ?
ਮੁੱਲ ਤੇ ਵੀ ਜੀ ਦੂਜੇ ਸੂਏ ਵੈੜ ਸੂਈ ਆ, ਪਤਾ ਵੇਲ ਬੂਲ ਵੇਖੋ ਕਿੱਡੀ ਵੱਡੀ ਪੂਰੀ ਲੰਮੀ ਆ, ਫਸ ਕੇ ਆਈ।
ਹਾਂਜੀ।
ਲੰਬਾਈ 'ਚ ਪੂਰੀ, ਜਦੋਂ ਕੱਦ ਤੁਹਾਨੂੰ ਬੜਾ ਮੀਡੀਅਮ ਹੁੰਦਾ ਜਰਸੀ ਦਾ।
ਆ ਜਰਸੀਆਂ ਦਾ ਚਲੋ ਹੁੰਦਾ ਇੱਦਾਂ ਕੀ ਆ।
ਹਾਂਜੀ, ਤੇ ਦੁੱਧ ਦੇ ਹਿਸਾਬ ਨਾਲ ਜਿੱਦਾਂ 16-17 ਕਿਲੋ ਵਾਲਾ ਗਰਮੀ ਦੁੱਧ ਫੈਨ ਨਾਲ ਭਾਵੇਂ ਮੁੱਲ ਜਿੰਨਾ ਮਰਜ਼ੀ 55-60 ਹੀ ਪਾ ਦਈਏ, ਪਰ ਆਪਾਂ ਬਿਲਕੁਲ ਭਾਅ ਨਹੀਂ ਦੇ ਦਾਂਗੇ, 45,000 ਦੀ ਦੇ ਦਾਂਗੇ।
ਹਾਂਜੀ। ਕਿੰਨੇ ਦੀ? 45,000 ਦੀ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ ਚਲੋ ਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਚਲੋ ਕੋਈ ਫੋਨ ਲਾਊਗਾ ਤਾਂ ਸੌਦਾ ਹੋ ਜਾਊਗਾ ਮੌਕੇ ਤੇ।
ਹਾਂਜੀ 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 ਘਰ, ਹਾਂਜੀ ਵੀਡੀਓ ਤਾਂ ਹੀ ਪਾਈ, ਆਪਣੇ ਪੁਰਾਣੇ ਫੈਨ ਕਈਆਂ ਦਾ ਨੰਬਰ ਨਹੀਂ ਹੁੰਦਾ ਤਾਂ ਉਹ ਵੀ ਯਾਦ ਕਰ ਲਈਦੇ ਆ।
ਆ ਇੰਨੇ ਦਿਨਾਂ ਬਾਅਦ ਵੀਡੀਓ ਪਾਈ ਆ, ਕੋਈ ਕਰ ਦਿਓ ਮਾਨਤਾਨ ਮੌਕੇ ਤੇ। ਠੀਕ, ਤੇ ਫਿਰ ਨਵੇਂ ਫੈਨ ਹੋਰ ਬਣ ਜਾਣਾ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਜਿਹੜੀ ਆ ਤੋਕੜ ਗੱਭਣ ਆ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀ ਜੀ ਪਹਿਲੀ ਨੂੰ ਸੱਤਵਾਂ ਮਹੀਨਾ ਲੱਗ ਗਿਆ, ਘਰ ਦੀ ਸਾਡੀ ਵੈੜ, ਸੂਏ ਦੋ ਪੀਤੇ ਦੇ ਘਰ ਹੀ ਅਸੀਂ।
ਅੱਛਾ।
ਆਹ ਵੱਛੀ ਇਹਦੀ ਪਹਿਲੇ ਸੂਏ ਦੀ, ਇਹ ਵੀ ਗੱਭਣ ਨਿਕਲ ਆਈ ਹਿਸਾਬ ਨਾਲ, ਦਿਖਣੀ ਡਈ ਆ।
ਅੱਛਾ। ਠੀਕ ਹੈ।
ਹਾਂ, ਸ਼ਾਹੀ ਦਿੱਤੀ ਜਰਸੀ ਇਹਨੇ।
ਅੱਛਾ।
ਤੇ ਐਤਕੀ ਆਹ ਵੱਛੀ ਦੀ ਦਿੰਦੀ ਵੱਛੀ ਆ, 9 ਮਹੀਨਿਆਂ ਦੀ ਵੱਛੀ ਇਹ।
ਅੱਛਾ, ਆਹ ਪਿਛਲੇ ਸੂਏ ਦੀ ਆ।
ਹਾਂ ਹਾਂ, 7 ਮਹੀਨੇ ਗਾਂ ਮਤਲਬ ਹੋ ਗਏ ਇਹਨੂੰ, 9 ਮਹੀਨੇ ਬਾਅਦ ਬਣ ਜਾਂਦੀ, ਮੈਂ ਹਰ ਵਰਿਆਈ ਆ ਕਿ ਮਈਆਂ ਵਾਲਾ ਹਿਸਾਬ ਆ।
ਠੀਕ ਹੈ। ਅੱਛਾ। ਅੱਛਾ, ਕਿੰਨੇ ਚਿਰ ਦੀ ਹੁਣ ਗੱਭਣ ਆ ਇਹ?
ਹਾਂ, ਤੇ ਬਸ ਹੁਣ
ਸਤਵਾਂ ਮਹੀਨਾ ਚੱਲ ਪਿਆ ਜੀ।
ਸੱਤਵਾਂ ਮਹੀਨਾ ਚੱਲਣ ਦਿਆ।
ਸਤਵਾਂ ਚੜ ਪਿਆ ਤੇ ਪਹਿਲੀ ਤਰੀਕ ਦਾ। ਤੇ ਬਾਕੀ ਇਹ ਨਹੀਂ ਸ਼ਾਹੀ ਵਾਲਾ ਦਾ ਪੱਕ ਠੰਡੀ ਠੁੰਡੀ ਐ ਬਿਲਕੁਲ, ਚਵਾਈ ਚੂਈ ਦੀ ਐ ਬਿਲਕੁਲ ਓਕੇ।
ਅੱਛਾ ਜੀ। ਅੱਛਾ।
ਵੇਖ ਲਓ, ਐ ਰੂ ਵਾਂਗੂ ਧਾਰਾਂ ਆਉਂਦੀਆਂ ਜੀ। ਇਹਦੇ ਵੇਲਾ ਸ਼ਾਹੀ ਵਾਲਾ ਪੱਕ ਸੀਲ ਨਹੀਂ ਲੱਭਦਾ ਇੰਨਾ ਨੰਗਰ।
ਹਾਂਜੀ, ਥਣ ਵੀ ਚੰਗਾ।
ਫਿਰ ਆ ਪਲੀ ਜੁੜੀ ਬਿਲਕੁਲ ਜੇ, ਤੇ 6 ਲੀਟਰ ਦੁੱਧ ਆ, ਮਤਲਬ ਪੱਠਿਆਂ ਦੇ ਬਗੈਰ ਫਾਂਟ ਛੰਡ ਤੋਂ ਪੱਧਰੀ ਸੇਵਾ ਦੇ।
ਅੱਛਾ।
ਹਾਂਜੀ, ਤੇ ਇੱਕ ਮਹੀਨਾ ਇਹਨੂੰ ਛੱਡ ਆਪਾਂ ਅੱਗੇ ਛੱਡਦੇ ਰਹੇ ਆ, ਤੇ ਹੁਣ ਆ ਕੋਈ ਵੀਰ ਵੇਖ ਲਏ ਵੀ ਦੋ ਛੱਡ ਲਏ ਭਾਵੇਂ ਇੱਕ ਛੱਡ ਲਏ, ਉਹਦੀ ਮਰਜ਼ੀ ਆ।
ਅੱਛਾ। ਅੱਛਾ, ਤੇ ਕਿੰਨਾ ਕੁ ਸੱਜਰ ਕੱਢ ਦਿੰਦੀ ਦੁੱਧ ਦੇ?
ਹਾਂਜੀ, ਦੁੱਧ ਦੇ 16-17 ਕਿਲੋ ਆਰਾਮ ਲਈ ਜਾਂਦੀ।
ਅੱਛਾ, ਤੋਰੋ ਹਾਂ ਫਿਰ ਇਹਨੂੰ।
ਹਾਂਜੀ,
ਹਾਂ, ਬੈਠ ਹੀ ਜਾ।
ਇਹ ਜਿਹੜੇ ਟਿਕਾਣੇ ਸੋਹਣੀ ਹੈ ਤਾਂ ਸਾਰਾ ਸਿਆਲ ਹੀ ਇਹ ਨਿਆਰੇ ਬੰਨ ਛੱਡਣੇ ਨੇ।
ਹਾਂਜੀ। ਅਜੇ ਹੁਣ ਵੀ ਥੋੜਾ ਟਾਈਮ ਇਹਨੇ ਚਾਹ ਪਾਣੀ ਦਾ ਸਾਰੀ ਜਾਣਾ, ਤੇ ਬਾਅਦ ਚੋਂ ਗਰਮੀਆਂ 'ਚ ਫੇਰ ਇਹਨੇ ਸੂ ਪੈਣਾ ਪੂਰੀਆਂ ਗਰਮੀਆਂ 'ਚ। ਬਾਕੀ ਚੈੱਕ ਪਾਸ ਕੋਈ ਜਾ ਕੇ ਜ਼ਰੂਰ ਕਰਵਾ ਲਏ ਆਪਣੀ।
ਇੱਥੇ ਚੈੱਕ ਕਰਕੇ ਦਵਾਂਗੇ ਗਰੰਟੀ।
ਇੱਥੋਂ ਕਹਿੰਦੇ ਚੈੱਕ ਕਰਵਾ ਕੇ ਦੇਵਾਂਗੇ, ਇੱਥੋਂ ਕੋਈ ਚੈੱਕ ਕਰਵਾ ਕੇ ਖੜੇ। ਬਾਕੀ ਹੈਗੀ ਜਿਹੜੀ ਇਹ ਵੀ ਸਾਹੀਵਾਲ ਜਰਸੀ ਕ੍ਰੋਸ ਆ, ਤੇ ਇਹਦਾ ਵੀ ਕੱਦ ਜਿਹੜਾ ਉਸ ਹਿਸਾਬ ਨਾਲ ਹੀ ਆ।
ਚੈੱਕ ਵੀ ਕੋਈ ਜਿੱਦਾਂ ਮਰਜ਼ੀ ਗਿਆ ਕਰਾਵੇ, ਬਾਕੀ ਆ ਜਹਣੀ ਡਈ ਹੁਣ ਤੇ ਉਹੀ ਸਾਨੂੰ 7 ਮਹੀਨੇ ਚ ਗਈ ਹੈ ਤੇ ਵੈਸੇ ਦਖਾਲੀ ਦੇਣ ਦੀ
ਚੈੱਕ ਕਰਾਂਗੇ ਡਾਕਟਰ ਵੀ
ਹਾਂਜੀ ਹਾਂਜੀ।
ਫਿਰ ਵੀ ਆਪਣੀ ਕੋਈ ਤਸੱਲੀ ਕਰਾਏ, ਫਿਰ ਅਸੀਂ ਸਾਰੇ ਡਾਕਟਰ ਕੋਈ
ਕਰਾਂਗੇ। ਇੱਥੋਂ ਚੈੱਕ ਕਰਾ ਦਾਂਗੇ, ਡਾਕਟਰ ਵੀ ਸੱਦ ਲਾਂਗੇ।
ਠੀਕ ਹੈ।
ਆਪਣਾ ਲਿਆਵੇ ਜਾਂ ਜਿੱਦਾਂ ਮਰਜ਼ੀ ਕਰਕੇ ਆਪਣੀ ਤਸੱਲੀ ਕਰਕੇ ਖੜੇ।
ਤੇ ਇਹਦਾ ਮੁੱਲ ਫਿਰ?
ਇਹਦੇ ਵਿੱਚ ਜਿਹੜਾ ਮਈਆਂ ਵਰਗੀ ਹੁਣ ਮੱਝ ਦੇ ਲੈਣ ਵਾਲੀ ਹਿਸਾਬ ਨਾਲ ਵਾਹ ਹੀ ਨਹੀਂ, ਲੱਖੋਂ 1.5 ਲੱਖ ਤੱਕ ਪਹੁੰਚ ਗਈ ਆ।
ਹਾਂਜੀ।
10 ਕਿਲੋ ਵਾਲੀ, 12 ਵਾਲੀ ਤੇ 16 17 ਕਿਲੋ ਵਾਲੀ ਇਹ ਮਤਲਬ ਤਿਆਰ ਕਰਕੇ ਉਦੋਂ ਵਿਕੇ 60 65 ਦੀ ਵੀ ਵਿਕਦੀ ਆ।
ਹਾਂਜੀ।
ਹੁਣ ਤੇ ਅੱਧੇ ਮੁੱਲ ਦੇ ਦਾਂਗੇ ਆਪਾਂ 32,000 ਦੀ।
ਅੱਛਾ, 32,000 ਦੀ।
ਹਾਂਜੀ।
ਚਲੋ ਬਾਕੀ ਹੋਰ ਕਰ ਦੋਗੇ ਮਾਨਤਾਨ?
ਹਾਂਜੀ, ਉਹ ਹੋ ਜੂਗਾ ਮਾਨਤਾ ਨਾਲ ਜੀ।
ਚਲੋ ਕੋਈ ਫੋਨ ਲਾਊਗਾ ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ, ਵੇਚ ਚਾਖ ਕੇ, ਚੋ ਚਵਾ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ।
ਹਾਂਜੀ ਹਾਂਜੀ ਹਾਂਜੀ, ਤਸੱਲੀ ਪੂਰੀ, ਬਸ ਚੋ ਚਵਾ ਕੇ ਜਿੱਦਾਂ ਵੀ ਮਰਜ਼ੀ ਕਰੇ। ਦੋਵੇਂ ਵੇਲੇ ਮਿਲਦੀ ਜੀ ਅਜੇ।
ਠੀਕ ਹੈ। ਅੱਛਾ, ਇਹ ਦੋਵੇਂ ਟਾਈਮ ਕਹਿੰਦੇ ਚੋਈ ਦੀ ਆ।
ਹਾਂਜੀ।